ਬਹੁਤ ਵਧੀਆ ਲੱਗ ਰਿਹਾ ਜੀ, ਲੁਧਿਆਣਾ ਦਿਲ ਪੰਜਾਬ ਦਾ, ਸੋ ਪੰਜਾਬ ਦੇ ਦਿਲ 'ਚ ਪਹੁੰਚੇ ਹਾਂ, ਵਧੀਆ ਲੱਗ ਰਿਹਾ। ਜਿਹੜੇ ਰਿਸ਼ਤੇ ਆ ਹਮੇਸ਼ਾ ਪਿਆਰ ਵਾਲੇ ਰਹਿਣੇ ਚਾਹੀਦੇ ਆ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ। ਕੋਈ ਹਿੰਦੁਸਤਾਨ ਦੇ ਖਿਲਾਫ ਕੋਈ ਨਾਰਾ ਨਹੀਂ ਸੀ, ਫਿਲਮ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ।
ਇਸ ਟਾਈਮ ਸਾਹਮਣੇ ਸਾਡੇ ਨਾਲ ਨੇ Gurshabad ਜੀ, ਗੱਲ ਕਰਦੇ ਆ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ Gurshabad ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਲੁਧਿਆਣੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਲੁਧਿਆਣਾ ਦਿਲ ਪੰਜਾਬ ਦਾ, ਸੋ ਪੰਜਾਬ ਦੇ ਦਿਲ 'ਚ ਪਹੁੰਚੇ ਹਾਂ, ਵਧੀਆ ਲੱਗ ਰਿਹਾ।
ਜਿਸ ਤਰ੍ਹਾਂ ਕਿਸੇ ਫਿਲਮ ਦੇ ਵਿੱਚ, ਮੂਵੀ ਦੇ ਵਿੱਚ ਅਸੀਂ ਤੁਹਾਡਾ ਟ੍ਰੇਲਰ ਵੇਖਿਆ, ਟ੍ਰੇਲਰ ਦੇ ਵਿੱਚ ਤੁਹਾਡਾ ਇੱਕ ਰੋਲ ਹੀ ਬਹੁਤ ਹੀ ਵਧੀਆ ਸੀਗਾ। ਆਪਣੇ ਇਸ ਰੋਲ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਰੋਲ ਹੈ ਤੁਹਾਡਾ?
ਭਾਜੀ, ਫਿਲਮ ਸ਼ਾਹਕੋਟ ਅੱਜ ਰਿਲੀਜ਼ ਹੋਈ ਆ, ਸੋ ਮੇਰਾ ਉਹਦੇ ਵਿੱਚ ਕਰੈਕਟਰ ਲਾਈਕ ਯਾਰੀ ਦੋਸਤੀ ਵਾਲਾ ਕਰੈਕਟਰ ਆ। ਮੈਂ ਤੇ ਇੱਕ ਸ਼ਰਾਫਤ ਮੇਰਾ ਨਾਮ ਆ ਤੇ ਗੁਰੂ ਦਾ ਨਾਮ ਇਕਬਾਲ ਵੀਰ ਦਾ। ਸੋ ਅਸੀਂ ਲਾਈਕ ਯਾਰੀ ਦੋਸਤੀ ਵਾਲਾ ਕਿਰਦਾਰ ਕੀਤਾ ਵਾ, ਹੋਪ ਆ ਸਾਰਿਆਂ ਨੂੰ ਪਸੰਦ ਆਊਗਾ।
ਇਸ ਫਿਲਮ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦੀ ਇੱਕ ਦੋਸਤੀ ਨੂੰ ਮਜ਼ਬੂਤ ਕਰਨ ਦਾ ਇੱਕ ਛੋਟਾ ਜਿਹਾ ਮੈਸੇਜ ਦਿਖਾਇਆ ਗਿਆ ਕਿਤੇ ਨਾ ਕਿਤੇ ਪਾਸੇ।
ਬਿਲਕੁਲ ਜੀ, ਜਿਹੜੇ ਰਿਸ਼ਤੇ ਆ ਹਮੇਸ਼ਾ ਪਿਆਰ ਵਾਲੇ ਰਹਿਣੇ ਚਾਹੀਦੇ ਆ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ। ਰੱਬ ਮਿਹਰ ਕਰੇ ਤੇ ਹੋ ਸਕਦਾ ਵਾ ਸਾਡੀ ਫਿਲਮ ਦੇ ਕਰਕੇ ਹੋਰ ਇਹ ਰਿਸ਼ਤੇ ਮਜ਼ਬੂਤ ਹੋਣ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜ਼ਰੂਰ ਸ਼ਾਹਕੋਟ ਵੇਖਣ ਜਾਇਓ, ਕਿਉਂਕਿ ਵਧੀਆ ਸਿਨੇਮਾ ਵਾ, ਕਿਉਂਕਿ ਚੰਗੇ ਸਿਨੇਮੇ ਨੂੰ ਸਪੋਰਟ ਕਰਨੀ ਚਾਹੀਦੀ। ਨਹੀਂ ਜੀ, ਬਿਲਕੁਲ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ, ਤੁਸੀਂ ਫਿਲਮ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ, ਕੋਈ ਹਿੰਦੁਸਤਾਨ ਦੇ ਖਿਲਾਫ ਕੋਈ ਨਾਰਾ ਨਹੀਂ ਸੀ।
ਤੁਹਾਡੇ ਕਹਿਣ ਦਾ ਮਤਲਬ ਕਿ ਇਸ ਫਿਲਮ ਵਿੱਚ ਕੋਈ ਐਸਾ ਸੀਨ ਨਹੀਂ ਹੈ ਕਿ ਜੋ ਕੋਈ ਫਿਲਮ ਦੇ ਵਿੱਚ ਰਹਿ ਕੇ ਵੀ ਫਿਲਮ ਆਪਣੇ ਹਿੰਦੁਸਤਾਨ ਦੇ ਬਾਰੇ ਕੋਈ ਗਲਤ ਬੋਲਿਆ ਗਿਆ ਹੋਵੇ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੇ ਇਹ ਫਿਲਮ ਪੰਜਾਬ ਦੇ ਵਿੱਚ ਸ਼ੂਟ ਹੋਈ ਹੈ, ਕਿੱਥੇ ਹੋਈ ਹੈ, ਉਹ ਵੀ ਤੁਹਾਡੇ ਸਾਡੇ ਥੋੜੇ ਦਰਸ਼ਕਾਂ ਨੂੰ ਦੱਸ ਦਿਓ।
ਇਹ ਫਿਲਮ ਲਖਨਊ, ਪੰਜਾਬ, ਕਸ਼ਮੀਰ ਤੇ ਕੈਨੇਡਾ ਸ਼ੂਟ ਹੋਈ।
ਇਹ ਕਿੰਨੇ ਸਮੇਂ ਵਿੱਚ ਤੁਹਾਡੀ ਸਾਰੀ ਫਿਲਮ ਸ਼ੂਟ ਹੋ ਗਈ ਤੁਹਾਡੀ?
1.5 ਸਾਲ 'ਚ।
ਓਕੇ, ਤੁਹਾਡੇ ਆਉਣ ਵਾਲੇ ਪ੍ਰੋਜੈਕਟ ਕਿਹੜੇ ਆ, ਉਹ ਵੀ ਉਹ ਦੱਸ ਸਕਦੇ ਹੋ ਕਿਹੜੇ?
ਫਿਲਹਾਲ ਮੈਨੂੰ ਲੱਗਦਾ ਕਿ ਇਸੇ ਤੇ ਗੌਰ ਕਰਨਾ ਚਾਹੀਦਾ। ਧੰਨਵਾਦ। ਸ਼ਾਹਕੋਟ।
ਇਹ ਸੀਗੇ ਸਾਡੇ ਨਾਲ Gurshabad ਜੀ, ਜਿਨ੍ਹਾਂ ਨੇ ਇਸ ਫਿਲਮ ਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਜਾਣਕਾਰੀ ਦਿੱਤੀ ਆ। ਉਹਨਾਂ ਦੇ ਕਹਿਣ ਦਾ ਮਤਲਬ ਇਹੀ ਸੀਗਾ, ਇਸ ਫਿਲਮ ਦੇ ਵਿੱਚ ਰਹਿ ਕੇ ਉਹਨਾਂ ਨੇ ਵੀ ਕੁਝ ਵੀ ਐਸਾ ਲਫ਼ਜ਼ ਨਹੀਂ ਬੋਲਿਆ ਜਾਂ ਕਿਸੇ ਪਰਸਨ ਨੇ ਵੀ ਕੋਈ ਐਸਾ ਲਫ਼ਜ਼ ਨਹੀਂ ਬੋਲਿਆ ਜਿਸ ਦੇ ਕਾਰਨ ਕਿ ਫਿਲਮ ਦਾ ਇੱਕ ਵਿਵਾਦ ਪੈਦਾ ਹੋਵੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।